ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਮਾਨ, ਤਹਿਸੀਲ ਪੱਟੀ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ। ਤੇ ਤਰੀਕ ਹੈਗੀ ਹੈ 26 ਅਕਤੂਬਰ ਤੇ 2025, ਸਮਾਂ ਕੋਈ 8 ਕੁ ਵਜੇ ਦਾ ਹੈ। ਵੀਰ ਹੁਣਾਂ ਕੋਲ ਦੋ ਪਸ਼ੂ ਆ ਤੇ ਆਪਾਂ ਲੈਨੇ ਆ ਜਾਣਕਾਰੀ ਵੀਰ ਹੁਣਾਂ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੋ?
ਵਧੀਆ ਵਧੀਆ, ਠੀਕ ਠਾਕ। ਹੋਰ ਸਾਰਾ ਪਰਿਵਾਰ ਠੀਕ ਠਾਕ ਆ?
ਵਧੀਆ ਵਧੀਆ ਜੀ, ਵਧੀਆ।
ਸਾਰੇ ਭਰਾਵਾਂ ਜੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ। ਤੇ ਕਿੰਨੇ ਪਸ਼ੂ ਆਪਣੇ ਕੋਲ?
ਹਾਂਜੀ ਹਾਂਜੀ। ਵੀਰ ਜੀ, ਇੱਕ ਝੋਟੀ ਆ ਤੇ ਇੱਕ ਵਹਿੜ ਆ।
ਅੱਛਾ, ਇੱਕ ਝੋਟੀ ਆ ਗਈ ਹਨਾ, ਇੱਕ ਵਹਿੜ ਆ ਗਈ।
ਹਾਂਜੀ ਹਾਂਜੀ। ਸੂਏ ਸਵਾਏ ਦੋਵੇਂ ਡੰਗਰ ਆ, ਤਾਜੇ ਤਾਜੇ ਵੀਰ ਜੀ, ਨਾੜੂ ਨਾਲ ਆ।
ਸੂਏ ਹਨਾ, ਤਾਜੇ ਸੂਏ ਹਨਾ? ਹਾਂ, ਨਾੜੂ ਅਜੇ ਗਿੱਲੇ ਹੀ ਆ ਹਨਾ।
ਹਾਂਜੀ ਹਾਂਜੀ, ਬੱਚੀ ਨਾਲ ਵੀਰ ਜੀ ਦੂਜੇ ਸੂਏ ਝੋਟੀ ਆ ਇਹ।
ਤੇ ਕਰੀਏ ਜਾਣਕਾਰੀ ਸ਼ੁਰੂ ਇੱਥੋਂ ਕਰ ਲਈਏ। ਹਾਂਜੀ, ਦੂਜੇ ਸੂਏ ਆ ਗਈ ਹਨਾ।
ਹਾਂਜੀ, ਕੋਈ ਹੋਣਗੇ ਕੋਈ 10-12 ਦਿਨ ਸੂਈ ਨੂੰ, 10 ਦਿਨਾਂ ਦੀ ਹੋਊਗੀ।
ਅੱਛਾ, 10-12 ਦਿਨ ਲੈ ਗਈ ਹਨਾ।
ਹਾਂਜੀ ਹਾਂਜੀ। ਦੁੱਧ ਦੇ ਥੱਲੇ ਵੀਰ ਜੀ 8 ਲੀਟਰ ਦੁੱਧ ਆ।
8 ਲੀਟਰ ਹਨਾ।
ਹਾਂਜੀ, ਵੀ ਜਿਹੜਾ ਮੌਕੇ ਤੇ 8 ਤੋਂ ਵੱਧ ਹੀ ਆਪਾਂ 8 ਹੀ ਆਪਾਂ ਭੈਣ ਭਰਾ ਨੂੰ ਆਨੇ ਵੀ ਆ ਚੋ ਕੇ ਆਪ ਤਸੱਲੀ ਕਰੇ, ਜਿਹੜਾ ਵੱਧ ਹੀ ਨਿਕਲੇ ਕੋਈ 2 ਕਿਲੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਵੱਧ ਨਿਕਲ ਆਵੇ ਕਿਸਮਤ ਹਨਾ।
ਹਾਂਜੀ ਹਾਂਜੀ। ਮੁੜ ਕੇ ਪਤਾ ਕੀ ਚੱਕਰ, ਲਾਮਾ ਨਹੀਂ ਲਿਆ ਜਾਂਦਾ।
ਬਿਲਕੁਲ ਬਿਲਕੁਲ ਜੀ।
ਆਪਾਂ ਦੇ ਯਾਰ ਦੋ ਡੰਗ ਕੋਈ ਵੀਰ ਆਣ ਕੇ ਚੋਵੇ, ਆਪਦੀ ਪੂਰੀ ਪੂਰੀ ਆਪਦੀ ਤਸੱਲੀ ਕਰੇ।
ਹਾਂਜੀ ਹਾਂਜੀ, ਤੇ ਬਿਲਕੁਲ। ਤੇ ਚਵਾਈ ਚੂਈ ਦੀ ਕਿਵੇਂ ਜੋ?
ਚਵਾਈ ਵੀਰ ਜੀ ਓਕੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈ।
ਤੇ ਮਗਰ ਕੀ ਆ ਗਿਆ ਜੋ?
ਮਗਰ ਵੀਰ ਜੀ ਕੱਟੀ ਆ ਗਈ ਆ।
ਕੱਟੀ ਆ ਗਈ ਜੋ।
ਹਾਂਜੀ, ਆ ਕੱਟੀ ਆ ਗਈ ਆ।
ਇੱਕ ਰੰਗ ਕਾਲੀ ਥੋੜਾ ਜਿਹਾ ਏ, ਬਾਕੀ ਚਲੋ।
ਹਾਂਜੀ ਹਾਂਜੀ। ਕੋਈ ਨਾ ਕੋਈ ਨੀ, ਇੰਨਾ ਤੇ ਪਸ਼ੂਆਂ ਦੇ ਵਿੱਚ ਹੁੰਦਾ ਹੀ।
ਹਾਂ ਹਾਂਜੀ, ਤੇ ਕਰਾਈਏ ਚੈੱਕ ਭਰਾਵਾਂ ਨੂੰ ਇੱਕ ਵਾਰੀ।
ਉਹਨੇ ਤੋਰ ਕੇ ਜਾਣਕਾਰੀ ਕਰਾਉਣੀ ਆ।
ਹਾਂਜੀ,
ਹਾਂ, ਬਾਕੀ ਝੋਟੀ ਬੜੀ ਠੰਡੀ
ਚਲੋ ਕਰਾਈਏ ਭਰਾਵਾਂ ਨੂੰ ਚੈੱਕ ਇੱਕ ਵਾਰੀ ਤੋਰ ਤਾਰ ਕੇ ਹਨਾ।
ਲਾ ਲਓ।
ਕੈਮਰੇ ਤੋਂ ਥੋੜਾ ਡਰਦੀ ਹੈ ਨਾ।
ਆਹ ਥੋੜਾ ਡਰਦੀ ਐ ਜੋ ਲਾਗੇ ਜਾਈਦਾ।
ਹਾਂਜੀ ਹਾਂਜੀ,
ਘਰਾਂ ਜੋ ਡੰਗਰ ਲਿਆ ਹੁੰਦਾ ਤੈਨੂੰ ਪਤਾ, ਹੋਰ ਸਾਡੇ ਪਾਏ ਕੀ ਹੋਈ ਲਿਆ।
ਬਿਲਕੁਲ
ਆ ਗੜਾ ਪਏ ਇਹਨੂੰ ਚੜਿਆ। ਚਲੋ ਤੋਰਨ ਚ ਘੋੜੀ ਵਰਗੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਇਹ ਵੀ ਚੱਲ ਥੋੜਾ ਘਣਾ ਭੈਣ ਭਰਾ ਵੇਖ ਲੈਂਦਾ ਵੀ ਕੋਈ ਪੈਰ ਪੁਰ ਨਹੀਂ ਦੱਬਦੀ, ਤੋਰਨ ਦਾ ਇਹ ਵਾਧਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਪੱਕੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਥਣ ਭਾਂਡਾ ਵੀ ਸੋਹਣਾ ਲੱਗਾ ਹਨਾ, ਕੋਈ ਸ਼ੱਕ ਨਹੀਂ।
ਬਾਕੀ ਥਣ ਥੁਣ ਸੋਹਣਾ ਲੱਗਾ। ਹਾਂਜੀ ਹਾਂਜੀ ਹਾਂਜੀ। ਬਾਕੀ ਸੋਹਣੀ ਕੁੰਡੀ ਚੂਰ ਝੋਟੀ ਆ।
ਕਰੋ ਫੇਸ ਕੁਆਲਿਟੀ ਚੈੱਕ। ਹਾਂ, ਸਿੰਗੀ ਸੁੰਗੀ ਪੂਰੀ ਗੋਲ।
ਇਹ ਮਿੱਠੀ ਬੜੀ, ਭਾਵੇਂ ਇਸ ਤਰ੍ਹਾਂ ਕਰਮਾਂ ਵਾਲੀ ਥੱਲੇ ਥਾਪੀ ਮਾਰ ਕੇ ਬਹਿ ਜਾਈਏ।
ਹਾਂਜੀ ਹਾਂਜੀ,
ਬਾਕੀ ਬਹੁਤ ਹੀ ਝੋਟੀ ਠੰਡੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਕੀ ਰੇਟ ਰੂਟ ਕਰਦੇ ਆਪਾਂ ਇਹ?
ਰੇਟ ਵੀਰ ਜੀ ਮੁੱਲ ਭਾਵੇਂ ਇਹਦਾ ਜਿੰਨਾ ਮਰਜ਼ੀ ਕਰ ਲਈ, ਆਪਾਂ ਦੇਣ ਲੈਣ ਵਾਲੀ ਆਪਾਂ ਗੱਲ ਕਰਨੀ ਆ।
ਹਾਂਜੀ ਹਾਂਜੀ,
ਮੁੱਲ ਵੀਰ ਜੀ 75 ਕਰਦੇ ਆ, 70,000 ਦੀ ਹਾਂ ਨਾ ਦੇ ਦਿਆਂਗੇ।
ਹਾਂ ਨਾ, ਠੀਕ ਹੈ, ਕੋਈ ਛੋਟ ਛੱਪਾ ਮੌਕੇ ਤੇ ਕੋਈ?
ਹਾਂਜੀ। ਮੌਕੇ ਤੇ ਚਲੋ ਮਾਨਤਾ 150 ਦਾ ਕਰਾਂਗੇ, ਬਾਕੀ ਬਹੁਤੀ ਗੁੰਜਾਇਸ਼ ਨਹੀਂ ਵਿੱਚ ਹੁੰਦੀ।
ਠੀਕ ਹੈ ਜੀ, ਠੀਕ ਹੈ ਜੀ। ਉਹ
ਹਾਂਜੀ, ਕਿਉਂ ਆਪਾਂ ਦੇਣ ਲੈਣ ਵਾਲੀ ਆਪਾਂ ਗੱਲ ਹੀ ਆਪਾਂ ਉਹ ਕਰਦੇ ਜਿਹੜੀ ਦੇ ਹੀ ਦੇਣੀ ਹੋਵੇ ਚੀਜ਼।
ਪੱਕੀ ਗੱਲ ਹੈ। ਹਾਂਜੀ ਹਾਂਜੀ।
ਮੰਨ ਲਾ 80 ਮੰਗ ਕੇ 75 ਵੀ ਆਪਾਂ ਕਰ ਸਕਦੇ ਆ, ਬਾਕੀ ਨਹੀਂ 75 ਆਪਾਂ ਕਰਨਾ, 70 ਦੀ ਆਣਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਦਈਏ ਫਿਰ ਅੱਗੇ।
ਅੱਗੇ ਵੀਰ ਜੀ ਵੈੜ ਆ ਗਈ।
ਵੈੜ ਦੀ। ਹਾਂਜੀ, ਵੈੜ ਆ ਗਈ।
ਡੱਬੀ ਵੀਰ ਜੀ ਵੈੜ ਆ, ਬਹੁਤ ਸੋਹਣੀ ਵੈੜ ਆ, ਠੰਡੀ ਧੀਰੀ ਆ, ਬੜਾ ਭਾਂਡਾ ਲੱਗਾ, ਥਣ ਥੁਣ ਬੜਾ ਲੱਗਾ, ਚਵਾਈ ਬੜੀ ਵੈੜ ਨੂੰ।
ਹਾਂਜੀ। ਹਾਂ। ਹਾਂਜੀ ਹਾਂਜੀ।
ਇਸ ਤਰ੍ਹਾਂ ਥੋੜਾ ਡਰੇ ਨਾ ਬਾਕੀ।
ਇੱਕ ਇਹ ਦੂਜੇ ਸੂਏ ਆ ਗਈ।
ਹਾਂਜੀ ਹਾਂਜੀ, ਦੂਜਾ ਸੂਆ ਵੀਰ ਜੀ, ਬਹੁਤ ਹੀ ਠੰਡੀ ਧੀਰੀ ਵੈੜ।
ਦੂਜਾ ਸੂਆ, ਡੱਬੀ ਵਾਲੀ HF ਚ ਆ ਗਈ ਹਨਾ?
ਹਾਂਜੀ, HF ਆ ਵੇਖੋ, ਬਹੁਤ ਹੀ ਠੰਡੀ ਆ।
ਹਾਂਜੀ, ਤੇ ਮੂੰਹੋਂ ਕੀ ਜੋ?
ਮੂੰਹੋਂ ਵੀਰ ਜੀ ਫੜ ਕੇ ਨਹੀਂ ਮੈਂ ਵੇਖਿਆ, ਛਿੱਗੀ ਆ ਜਾਂ ਦੰਦਾਂ ਜਾ।
ਅੱਛਾ ਅੱਛਾ।
ਚਲੋ ਉਹ ਤਾਂ ਕੋਈ ਗੱਲ ਨਹੀਂ, ਅਜੇ ਅੱਧੀ ਸੰਡੇ ਵੈੜ ਆ ਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਮਗਰ ਕੀ ਆ ਗਿਆ ਜੋ?
ਹਾਂਜੀ, ਮਗਰ ਵੀਰ ਜੀ ਵੱਛੀ ਇਹਦੇ ਆਵੇ ਆ ਵੱਛੀ ਆ, ਅਜੇ ਨਾੜੂ ਨਾਲ ਆ ਤਾਜੀ।
ਅੱਛਾ। ਹਾਂਜੀ। ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਵੀਰ ਜੀ ਇਹ ਕੱਲ ਪਰਸੋਂ ਸੂਈ ਕੱਲ।
ਪਰਸੋਂ ਹਨਾ?
ਹਾਂਜੀ, ਪਰਸੋਂ ਹੀ ਸੂਈ ਏ, ਛੋਟੀ ਜਿਹੀ ਆਈ ਵਿਚਾਰੀ।
ਤੇ ਕਿੰਨਾ ਬੋਲਾ ਬੂਲਾ ਚੋਇਆ ਜੀ?
ਬੋਲਾ ਵੀਰ ਜੀ ਇੱਥੇ ਆਪਾਂ ਅਜੇ 12 ਕੁ ਲੀਟਰ ਚੋਇਆ ਵਾ।
ਅੱਛਾ, 12 ਲੀਟਰ ਆ।
ਹਾਂਜੀ, ਜਿਹੜਾ ਮੌਕੇ ਤੇ ਆ।
ਤੇ ਪਿਛਲੇ, ਠੀਕ, ਤੇ ਪਿਛਲੇ ਸੂਏ ਦਾ ਰਿਕਾਰਡ ਰਿਕੂਡ?
ਤੇ ਵੀਰ ਜੀ ਕੋਈ 16-17 ਲੀਟਰ ਕੱਢ ਹੀ ਜਾਊਗੀ।
16-17 ਲੀਟਰ ਹੈਗਾ ਹਨਾ?
ਹਾਂਜੀ, ਇੰਨਾ ਮਾਲਾ ਕੱਢ ਜਾਣਾ, ਵੈੜ ਸੋਹਣੀ ਆ, ਰਾਜੀ ਆ।
ਆ ਨਹੀਂ, ਕੱਢ ਜਾਣਾ ਵਧੀਆ ਆਰਾਮ ਨਾਲ ਹੀ ਇਹਨੇ।
ਹਾਂਜੀ, ਬਾਕੀ ਭਾਂਡਾ ਭੁੰਡਾ ਸੋਹਣਾ ਲੱਗਾ ਵਾ।
ਹਾਂਜੀ ਹਾਂਜੀ, ਥਣ ਭਾਂਡਾ ਵੀ ਸੋਹਣਾ ਲੱਗਾ, ਫਾੜੀ ਆ।
ਹਾਂਜੀ, ਬਾਕੀ ਥਣ ਬੜਾ ਲੱਗਾ ਵਾ।
ਹਾਂਜੀ ਹਾਂਜੀ।
ਮੇਨ ਗੱਲ ਹੁੰਦੀ ਵੈੜ ਦੇ ਥਣ ਦੀ ਵੀ ਜਿਹੜਾ ਮੁੱਠੀ 'ਚ ਆ ਜੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਉਹ ਕਈ ਆ ਮਾਲਾ ਜਨਾਨੀਆਂ ਚਾਹੁੰਦੀਆਂ, ਉਹ ਨਿੱਕੇ ਨਿੱਕੇ ਨਹੀਂ ਥਣ ਜੇ ਹੱਥ 'ਚ ਆਉਂਦੇ, ਤੇ ਉਹਦਾ ਕਰਕੇ ਪਰੇਸ਼ਾਨੀ ਆਉਂਦੀ।
ਹਾਂਜੀ ਹਾਂਜੀ। ਤੇ ਕਰਾਈਏ ਹਾਂ ਚੈੱਕ ਭਰਾਵਾਂ ਨੂੰ।
ਕਰਾਰਨੇ ਕਰਾਰਨੇ ਆ। ਆਏ ਅੱਗੜਾ ਪਾਣੀ ਦੀ ਡਰਦੇ ਡੰਗਰ।
ਹਾਂਜੀ ਹਾਂਜੀ, ਉਹ ਡਰ ਜਾਂਦੇ ਨਾ ਫਿਰ ਕੈਮਰਾ ਕੂਮਰਾ ਵੇਖ ਕੇ ਵੀ।
ਹੂੰ ਹੂੰ ਜਾ ਵੈੜ ਵਿੱਚ ਚਵਾਈ ਵੈੜ ਨੂੰ ਬੜੀ ਲੱਗੀ ਆ, ਪੋਲੀ ਰੂੰ ਵਰਗੀ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਕਿਤੇ।
ਹਾਂਜੀ ਜੋ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਾਕੀ ਥਣ ਵੇਖੋ, ਥਣ ਬੜਾ ਸੋਹਣਾ ਲੱਗਾ।
ਥਣ ਬਹੁਤ ਸੋਹਣਾ ਫਾੜੀ ਉਹਦਾ ਹਨਾ।
ਇੱਧਰ ਪਰਲੀ ਸਾਈਡ ਤੋਂ ਅਗਲੀ ਬਾਹੀਂ ਹੋ ਕੇ ਵਿਖਾ ਦਿਓ।
ਹਾਂਜੀ ਹਾਂਜੀ।
ਇੱਧਰ ਵੇਖੋ ਥਣ, ਥਣ ਜਿਹੜਾ ਥਣ ਦੀ ਗੱਲ ਹੁੰਦੀ, ਵੈੜ ਥਣ ਨਾਲ ਵਿਕਦੀ ਆ।
ਬਿਲਕੁਲ ਬਿਲਕੁਲ, ਪੱਕੀ ਗੱਲ ਹੈ ਜੀ।
ਹਾਂਜੀ, ਬਾਕੀ ਮੁੱਠੀ 'ਚ ਆਉਣ ਵਾਲੇ ਥਣ ਤੇ ਬਾਕੀ ਡੱਬੀ ਵੈੜ ਆ, HF ਚ ਆਉਂਦੀ ਆ।
ਹਾਂਜੀ ਹਾਂਜੀ। HF ਚ ਆ ਗਈ ਹਨਾ।
ਹਾਂਜੀ, ਸੋਹਣੀ ਬੜੀ ਭਰੀ ਨੇਲ ਨਿੱਕੀ ਜੀ।
ਆਹ ਡੱਬੀ ਜੀ ਨਿੱਕੀ ਜੀ ਮਧਰੇ ਜਿਹੇ ਕਰਦੀ ਹਨਾ, ਸੋਹਣੀ ਬਣੀ ਹਨਾ।
ਹਾਂਜੀ ਹਾਂਜੀ, ਛੋਟੇ ਜਿਹੇ ਕੱਦ ਦੀ। ਹਾਂ, ਕੋਈ ਬਾਈ ਨੇ ਘਰੇ ਰੱਖਣੀ ਹੋਵੇ ਤੇ ਚਲੋ ਆਪਦੇ ਜਿਸ ਤਰ੍ਹਾਂ ਮਰਜ਼ੀ ਵੀ ਚੋ ਚਵਾਉਣ ਨੂੰ ਸਾਫ਼ ਆ, ਇਹ ਨਹੀਂ ਕਿ ਮਸ਼ੀਨ ਦੀ ਲੋੜ ਪਊਗੀ ਜਾਂ ਕਿਸ ਤਰ੍ਹਾਂ ਵੀ ਆ।
ਹਾਂ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਹਾਂਜੀ,
ਤੇ ਕੀ ਰੇਟ ਰੂਟ ਕਰਦੇ ਜੀ ਆਪਾਂ ਫਿਰ?
ਰੇਟ ਵੀਰ ਆਪਾਂ ਵੀ ਦੇਣ ਲੈਣ ਵਾਲੀ ਆਪਾਂ ਗੱਲ ਕਰਨੀ ਹੈ।
ਹਾਂਜੀ।
ਮੁੱਲ ਵੀਰ ਜੀ ਆਪਾਂ ਦਾ 55 ਕਰਦੇ ਆ।
55 ਮੁੱਲ ਕਰਦੇ ਆ।
52 ਦੀ ਆਪਾਂ ਦੇ ਦਿਆਂਗੇ, ਹਾਂ ਨਾ।
ਹਾਂ ਨਾ 52 ਦੀ। ਕੋਈ ਛੋਟ ਛੱਪਾ ਮੌਕੇ ਤੇ ਮਾਨ।
ਹਾਂਜੀ ਹਾਂਜੀ, ਉਹ ਨਹੀਂ, ਕਰ ਲਾਂਗੇ ਮਾਨਤਾਨ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਵਾਰੀ ਆਪਾਂ ਐਡਰੈਸ ਤੇ ਮੋਬਾਈਲ।
ਐਡਰੈਸ ਵੀਰ ਜੀ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ।
ਹਾਂਜੀ। ਤੇ ਮੋਬਾਈਲ ਨੰਬਰ ਦੱਸ ਦਿਓ ਇੱਕ।
ਮੋਬਾਈਲ ਨੰਬਰ ਵੀਰ ਜੀ 99148 88419।
ਹਾਂਜੀ। ਦੁਬਾਰਾ ਇੱਕ ਵਾਰੀ ਬੋਲ ਦਿਓ ਫਿਰ।
99148 88419।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਪਿੰਡ ਮਾਨ ਘਰਿਆਲੇ ਦੇ ਨੇੜੇ ਪੈਂਦਾ ਵਾ, 1 ਕਿਲੋਮੀਟਰ ਦੂਰ ਤੇ ਆ।
1 ਕਿਲੋਮੀਟਰ ਹੈ ਨਾ ਨਾਲ ਹੀ।
ਹਾਂਜੀ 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 ਹਾਂਜੀ।
ਹਾਂਜੀ। ਠੀਕ ਹੈ ਜੀ। ਓਕੇ ਜੀ, ਧੰਨਵਾਦ ਵੀਰ ਜੀ।
ਓਕੇ ਓਕੇ ਵੀਰ ਜੀ।
ਦੋਸਤੋ, ਇਹ ਹੀ ਕੁਝ ਅੱਜ ਦੇ ਪਸ਼ੂ ਤੇ Thatha Dairy Farm ਦੀ ਵੀਡੀਓ ਵੇਖਣ ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦੱਬਿਓ, ਜਿਹਦੇ ਨਾਲ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਆਉਂਦੀਆਂ ਰਹਿਣ। ਧੰਨਵਾਦ ਜੀ।